ਹੋ ਖੂਨਦਾਨ ਦੇ ਰਹੇ ਹੋ ਤੇ ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਠੀਕ ਹੈ ਜੀ, ਵਧੀਆ ਲੱਗ ਰਿਹਾ।
ਤੇ ਤੁਸੀਂ ਕਿੰਨੀ ਵਾਰ ਖੂਨ ਆ ਜਿਹੜਾ ਆਪਣਾ ਦਾਨ ਦੇ ਚੁੱਕੇ ਹੋ?
ਮੈਂ ਦੂਜੀ ਵਾਰ ਦੇ ਰਿਹਾ।
ਨੌਜਵਾਨ ਹੋ, ਆਪਣੇ ਨੌਜਵਾਨਾਂ ਨੂੰ, ਸਾਥੀਆਂ ਨੂੰ ਕੀ ਕਹਿਣਾ ਚਾਹੋਗੇ?
ਸਾਥੀਆਂ ਨੂੰ ਇਹੀ ਕਹਿਣਾ ਚਾਹੂੰਗਾ ਜੀ ਵੀ ਖੂਨਦਾਨ ਆਪਾਂ ਨੂੰ ਕਰਨਾ ਚਾਹੀਦਾ ਜੀ। ਇਹਦੇ ਨਾਲ ਆਪਣਾ ਜਿਹੜਾ ਸਰਕਲ ਉਹ ਵਧੀਆ ਚੱਲ ਪੈਂਦਾ, ਬੋਡੀ ਠੀਕ ਰਹਿੰਦੀ ਹੈ ਅਤੇ ਕਿਸੇ ਦੀ ਮਦਦ ਹੋ ਜਾਂਦੀ ਹੈ, ਕੱਲ੍ਹ ਨੂੰ ਆਪਾਂ ਨੂੰ ਵੀ ਲੋੜ ਪੈ ਸਕਦੀ ਹੈ।
ਤੁਸੀਂ ਦੇਖ ਰਹੇ ਹੋ Desh Duniya ਚੈਨਲ, ਮੈਂ ਤੁਹਾਡਾ ਆਪਣਾ ਮਨਪ੍ਰੀਤ ਆਨੰਦ। ਸ਼ਹੀਦ ਭਗਤ ਸਿੰਘ ਦੀ ਯਾਦ ਨੂੰ ਸਮਰਪਿਤ ਇੱਥੇ ਅੱਜ ਦੋਰਾਹਾ ਵਿਖੇ ਇੱਕ ਖੂਨਦਾਨ ਕੈਂਪ ਆਯੋਜਿਤ ਕੀਤਾ ਜਾ ਰਿਹਾ, ਜਿਸ ਨੂੰ ਸਮਾਜ ਸੇਵੀ ਦੇ ਗੁਰਜੋਤ ਕੌਰ ਮਾਂਗਟ ਆਪਣੀ ਸੁਸਾਇਟੀ, ਜੋ ਕਿ ਇਹ ਪਿਛਲੇ ਕਈ ਸਮੇਂ ਤੋਂ, ਪਿਛਲੇ ਪੁਰਾਣੇ ਸਮੇਂ ਤੋਂ ਚਲਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਦਾ ਰੁਝਾਨ ਆ ਜੀ ਤੁਹਾਡੇ ਬਲੱਡ ਕੈਂਪ ਦੇ ਵਿੱਚ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Desh Duniya ਨਿਊਜ਼ ਚੈਨਲ ਦੇਖਦੇ ਆ ਸਰੋਤਿਆਂ ਨੂੰ ਤੇ ਮਨਪ੍ਰੀਤ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਇੱਥੇ ਅੱਜ ਕੈਂਪ ਨੂੰ ਕਵਰੇਜ ਕਰਨ ਆਏ ਨੇ। ਵੀਰ ਜੀ, ਸਾਡਾ ਰੁਝਾਨ ਹਲੇ ਸਾਨੂੰ ਮਤਲਬ ਅੱਧਾ ਘੰਟਾ ਹੀ ਹੋਇਆ ਤੇ ਬਹੁਤ ਵਧੀਆ ਸਾਨੂੰ ਰਿਸਪੌਂਸ ਮਿਲਿਆ। ਬਹੁਤ ਲੋਕ ਉਹਨਾਂ ਨੇ ਬਲੱਡ ਡੋਨੇਟ ਵੀ ਕਰ ਚੁੱਕੇ ਨੇ ਤੇ ਹਲੇ ਅੱਧੇ ਲੋਕ ਵੇਟਿੰਗ ਦੇ ਵਿੱਚ ਬੈਠੇ ਨੇ ਜੀ।
ਜਿਸ ਤਰ੍ਹਾਂ ਕਿ ਤੁਸੀਂ ਭਗਤ ਸਿੰਘ ਦੀ ਯਾਦ ਨੂੰ ਸਮਰਪਿਤ ਇਹ ਬਲੱਡ ਕੈਂਪ ਆ ਜਿਹੜਾ ਲਗਾਇਆ ਜਾ ਰਿਹਾ, ਕੀ ਭਗਤ ਸਿੰਘ ਦੀ ਜਿਹੜੀ ਯਾਦ ਆ, ਉਹਨਾਂ ਨੇ ਦੇਸ਼ ਦੇ ਲਈ ਕੁਰਬਾਨੀਆਂ ਕੀਤੀਆਂ, ਠੀਕ ਆ ਜੀ, ਕੀ ਉਹ ਜਿਹੜੀ ਉਹਨਾਂ ਦੀ ਸੋਚ ਸੀਗੀ ਉਹ ਮਤਲਬ ਜੇ ਅੱਜ ਉਹ ਇੱਥੇ ਆ ਕੇ ਦੇਖਣ, ਦੁਬਾਰਾ ਜਨਮ ਲੈ ਕੇ ਦੇਖਣ, ਕਿ ਉਹਨਾਂ ਦੀ ਉਹ ਸੋਚ 'ਤੇ ਜਿਹੜਾ ਦੇਸ਼ ਆ ਜਾਂ ਮੁਲਕ ਆ ਉਹ ਪਹਿਰਾ ਦੇ ਰਿਹਾ, ਕੀ ਉਹਨਾਂ ਦੀ ਸਾਰੀਆਂ ਸੋਚਾਂ ਨੇ ਜਿਹੜੀਆਂ ਉਹ ਕੰਪਲੀਟ ਹੋ ਗਈਆਂ, ਕਿ ਅੱਜ ਵੀ ਅਸੀਂ ਕਿਸੇ ਚੀਜ਼ ਦੇ ਗੁਲਾਮ ਆ?
ਅਸੀਂ ਸਾਰੇ ਕਾਸੇ ਦੇ ਗੁਲਾਮ ਹਾਂ ਜੀ ਅੱਜ ਵੀ।
ਸਾਡੀ ਬੇਰੁਜ਼ਗਾਰੀ ਦੇ ਗੁਲਾਮ ਆ, ਅਸੀਂ ਅੱਜ ਆਪਣੀ ਮਾੜੀ ਮਾਨਸਿਕਤਾ ਦੇ ਗੁਲਾਮ ਆ, ਅਸੀਂ ਅੱਜ ਲੱਚਰਤਾ ਦੇ ਗੁਲਾਮ ਆ, ਅਸੀਂ ਕਾਸ ਮਤਲਬ ਰਿਸ਼ਵਤਖੋਰੀ ਦੇ ਗੁਲਾਮ ਆ, ਅਸੀਂ ਹਰ ਚੀਜ਼ ਦੇ ਗੁਲਾਮ ਆ। ਅਸੀਂ ਕੋਈ ਆਜ਼ਾਦ ਨਹੀਂ ਹੋਏ। ਆਜ਼ਾਦ ਸਿਰਫ ਸਾਨੂੰ ਸਾਡੇ ਮੁਲਕ ਨੂੰ ਸਾਡਾ ਇੱਕ ਝੰਡਾ ਔਰ ਇੱਕ ਸਾਡੇ ਕਾਨੂੰਨ ਸੰਵਿਧਾਨ ਮਿਲ ਗਿਆ, ਪਰ ਅਸੀਂ ਮਤਲਬ ਕੁਛ ਵੀ ਚੀਜ਼ 'ਚੋਂ ਆਜ਼ਾਦ ਨਹੀਂ ਹੋਏ ਜੀ। ਪਰ ਮੈਂ ਇਹ ਕਹਿੰਦੀ ਹਾਂ ਵੀ ਜੇ ਉਹਨਾਂ ਸ਼ਹੀਦਾਂ ਨੂੰ ਅਸੀਂ ਯਾਦ ਨਾ ਕਰਿਆ ਜਾਂ ਉਹਨਾਂ ਸ਼ਹੀਦਾਂ ਦੀ ਸੋਚ 'ਤੇ ਅਸੀਂ ਨਾ ਚੱਲੇ ਤਾਂ ਸਾਡੀ ਕੌਮ ਦਾ ਜਿਹੜਾ ਵਜੂਦ ਆ ਉਹ ਖਤਮ ਹੋ ਜਾਊਗਾ। ਵੈਸੇ ਤਾਂ ਹੁੰਦਾ ਜਾ ਹੀ ਰਿਹਾ ਵਾ, ਆਪਾਂ ਦੇਖ ਹੀ ਰਹੇ ਹਾਂ ਜਿਸ ਹਿਸਾਬ ਨਾਲ ਇਹ ਚੀਜ਼ਾਂ ਚੱਲਦੀਆਂ ਨੇ। ਮੈਂ ਤਾਂ ਇਹ ਕਹੂੰਗੀ, ਜਿਹੜੀ ਖੂਨ ਕੌਮ ਦੇ ਖੂਨ 'ਚੋਂ ਗਈ ਗੈਰਤ, ਉਹ ਅੱਜ ਵੀ ਨਹੀਂ ਅਤੇ ਉਹ ਕੱਲ੍ਹ ਵੀ ਨਹੀਂ। ਸੋ ਸਾਨੂੰ ਗੈਰਤ ਨਾਲ ਅਤੇ ਥੋੜ੍ਹਾ ਮਤਲਬ ਉਹਦੇ ਨਾਲ ਜੀਣਾ, ਰਸੂਕ ਨਾਲ ਜੀਣਾ ਚਾਹੀਦਾ ਅਤੇ ਮਤਲਬ ਗਰੀਬ ਗੁਰਬੇ ਦੀ ਮਦਦ ਕਰਨੀ ਚਾਹੀਦੀ ਆ ਔਰ ਧੀਆਂ ਭੈਣਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ।
ਗੁਰਜੋਤ ਕੌਰ ਮਾਂਗਟ ਜੀ, ਐਸੇ ਕੈਂਪ ਕੈਂਪ ਤਾਂ ਬਹੁਤ ਲੱਗਦੇ ਨੇ, ਜਦੋਂ ਮਤਲਬ ਕਈ ਵਾਰ ਨਾ ਲੋੜਵੰਦਾਂ ਨੂੰ ਇਹ ਖੂਨ ਦੀ ਜ਼ਰੂਰਤ ਹੁੰਦੀ ਆ, ਉਦੋਂ ਇਹ ਖੂਨ ਉਹਨਾਂ ਨੂੰ ਨਹੀਂ ਮਿਲਦਾ। ਲੋਕਾਂ ਦੀ ਇਹ ਗੱਲ ਆਮ ਕਹਿਣਾ, ਤੁਸੀਂ ਇਹਦੇ ਬਾਰੇ ਵਿੱਚ ਤੁਹਾਡੇ ਕੀ ਵਿਚਾਰ ਨੇ?
ਇਹ ਗਲਤ ਆ ਜੀ ਵੈਸੇ ਤਾਂ, ਜੇ ਅਗਰ ਵੈਸੇ ਮੇਰੇ ਨਾਲ ਤਾਂ ਅੱਜ ਤੱਕ ਇੱਦਾਂ ਕੁਛ ਹੋਇਆ ਨਹੀਂ, ਕਿਉਂਕਿ ਜਿਹਨੂੰ ਵੀ ਕਦੇ ਲੋੜ ਪਈ ਆ ਤਾਂ ਸਾਡੇ ਵੱਲੋਂ ਉਹਨਾਂ ਨੂੰ ਬਲੱਡ ਪ੍ਰੋਵਾਈਡ ਕਰਵਾਇਆ ਗਿਆ ਵਾ। ਅਗਰ ਕਿਸੇ ਨੂੰ ਵੀ ਜ਼ਰੂਰਤ ਆ, ਉਹ ਸਾਡੀ ਸੰਸਥਾ ਨਾਲ ਸੰਪਰਕ ਕਰ ਸਕਦਾ। ਜੇ ਉਹਨਾਂ ਨੂੰ ਬਲੱਡ ਨਹੀਂ ਮਿਲੂਗਾ ਤਾਂ ਅਸੀਂ ਇਸ ਚੀਜ਼ ਨੂੰ ਐਗਰੀ ਕਰ ਸਕਦੇ ਹਾਂ ਜੀ।
ਖੂਨਦਾਨ ਇੱਕ ਮਹਾਂਦਾਨ, ਜਿਹਨੂੰ ਦੇ ਕੇ ਕੀਮਤੀ ਜਾਨਾਂ ਬਚਾਈਆਂ ਜਾ ਸਕਦੀਆਂ ਨੇ। ਇਹ ਤੁਸੀਂ ਜਿਹੜੇ ਉਪਰਾਲੇ ਨੇ ਕਿੰਨੇ ਕੁ ਟਾਈਮ ਤੋਂ ਕਰ ਰਹੇ ਹੋ?
ਮੇਰੀ ਇਸ ਸੰਸਥਾ ਨੂੰ ਦੋ ਹਜ਼ਾਰ ਚੌਦਾਂ ਦੇ ਵਿੱਚ ਮੈਂ ਰਜਿਸਟਰਡ ਕਰਵਾਈ ਸੀਗੀ ਜੀ, ਅਤੇ ਇਸ ਨੂੰ ਚੱਲਦੇ ਵੀ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਮੈਂ ਐਜੂਕੇਸ਼ਨ ਲਾਈਨ ਦੇ ਵਿੱਚ ਇਸ ਨੂੰ ਜ਼ਿਆਦਾ ਕੀਤਾ। ਐਜੂਕੇਸ਼ਨ ਦੀ, ਕੰਪਿਊਟਰ ਦੀ ਜੋ ਪੜ੍ਹਾਈ ਸੀ ਮੈਂ ਬਿਲਕੁਲ ਫ੍ਰੀ ਕਰਵਾਉਂਦੀ ਹਾਂ ਜੀ। ਸੋ ਉਸ ਤੋਂ ਬਾਅਦ ਜਿਵੇਂ ਸਾਡਾ ਮਤਲਬ ਅੱਗੇ ਅੱਗੇ ਚੱਲਦਾ ਆਇਆ, ਹੁਣ ਚਾਰ ਸਾਲ ਤੋਂ ਇਹਨੂੰ ਅਸੀਂ ਬਿਲਕੁਲ ਇੱਦਾਂ ਦੇ ਕੰਮਾਂ ਦੇ ਵਿੱਚ ਕਰ ਰਹੇ ਹਾਂ, ਜਿੱਦਾਂ ਬਲੱਡ ਕੈਂਪ ਲਗਾਉਣਾ, ਬੱਚਿਆਂ ਨੂੰ ਫਰਾ ਫ੍ਰੀ ਪੜ੍ਹਾਈ ਦੇਣਾ, ਕੰਪਿਊਟਰ ਐਜੂਕੇਸ਼ਨ ਦੇਣਾ ਔਰ ਗਰੀਬ ਬੱਚਿਆਂ ਦੇ ਵਿਆਹ ਵਗੈਰਾ ਵੀ ਕਰਦੇ ਹਾਂ। ਸੋ ਕਾਫੀ ਜੋ ਸਾਡੀ ਐਨ ਜੀ ਓ ਇਹੋ ਜਿਹੇ ਕੰਮ ਕਰ ਰਹੀ ਹੈ ਜੀ।
ਗੁਰਜੋਤ ਜੀ, ਕਈ ਲੋਕ ਖੂਨਦਾਨ ਦੇਣ ਤੋਂ ਡਰਦੇ ਨੇ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਖੂਨਦਾਨ ਮਹਾਂਦਾਨ ਹੁੰਦਾ ਜੀ। ਖੂਨਦਾਨ ਦੇਣ ਨਾਲ ਖੂਨ ਘੱਟਦਾ ਨਹੀਂ, ਵੱਧਦਾ ਹੀ ਹੈ। ਸੋ ਪਲੀਜ਼ ਸਾਰੇ ਆਪਣਾ ਬਲੱਡ ਡੋਨੇਟ ਜ਼ਰੂਰ ਕਰਿਆ ਕਰੋ। ਇਹਦੇ ਨਾਲ ਕਿਸੇ ਦੀ ਆਪਾਂ ਜਾਨ ਬਚਾ ਸਕਦੇ ਹਾਂ। ਜਾਨ ਬਚਾਉਣ ਤੋਂ ਵੱਡਾ ਕੋਈ ਵੀ ਇੱਥੇ ਦਾਨ ਨਹੀਂ ਹੈ। ਕਹਿੰਦੇ ਹੁੰਦੇ ਆ ਮਾਰਨ ਵਾਲੇ ਨਾਲੋਂ ਬਚਾਉਣ ਵਾਲਾ ਵੱਡਾ ਹੁੰਦਾ, ਸੋ ਬਚਾਉਣ ਵਾਲਿਆਂ 'ਚ ਬਣੋ। ਹਾਂਜੀ।
ਨੌਜਵਾਨਾਂ ਨੂੰ ਸੰਦੇਸ਼ ਕੀ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਇਹ ਸੰਦੇਸ਼ ਆ ਵੀ ਸਾਡਾ ਜਿਹੜਾ ਦੇਸ਼ ਆ ਉਹ ਤੁਹਾਨੂੰ ਆਵਾਜ਼ਾਂ ਮਾਰ ਰਿਹਾ। ਸੋ ਪਲੀਜ਼ ਸਾਰਾ ਕੁਛ ਛੱਡ ਕੇ, ਨਸ਼ਿਆਂ ਤੋਂ ਦੂਰ ਹੋ ਕੇ, ਮਾੜੀ ਸੰਗਤ ਤੋਂ ਦੂਰ ਹੋ ਕੇ ਆਪਾਂ ਆਪਣੀ ਜਿਹੜੀ ਇਹ ਜ਼ਿੰਦਗੀ ਆ ਇਹਨੂੰ ਦੇਸ਼ ਸੇਵਾ 'ਚ ਲਾਈਏ। ਮੈਂ ਬਚਪਨ ਤੋਂ ਹੀ ਭਗਤ ਸਿੰਘ ਜੀ ਹੋਰਾਂ ਨੂੰ ਪੜ੍ਹਦੀ ਆਈ ਹਾਂ, ਦੇਖਦੀ ਆਈ ਹਾਂ। ਮੇਰੇ ਮਨ ਦੇ ਵਿੱਚ ਉਹਨਾਂ ਦੇ ਲਈ ਭਾਵਨਾ ਸੀ। ਸੋ ਮੇਰਾ ਮਤਲਬ ਅੱਜ ਤੱਕ ਜੋ ਵੀ ਹੈ, ਮੈਂ ਭਗਤ ਸਿੰਘ ਜੀ ਹੋਣਾਂ ਦੇ ਨਾਮ 'ਤੇ ਹੀ ਐਨ ਜੀ ਓ ਚਲਾਈ, ਉਹਨਾਂ ਦੇ ਨਾਮ 'ਤੇ ਇੰਸਟੀਟਿਊਟ ਚਲਾਇਆ। ਸੋ ਜੋ ਅੱਜ ਵੀ ਅਸੀਂ ਪ੍ਰੋਗਰਾਮ ਕਰਦੇ ਹਾਂ, ਸਾਰੇ ਉਹਨਾਂ ਨੂੰ ਸਮਰਪਿਤ ਕਰਦੇ ਹਾਂ ਅਤੇ ਮੈਂ ਕਦੇ ਨਹੀਂ ਚਾਹੂੰਗੀ ਵੀ ਭਗਤ ਸਿੰਘ ਜੀ ਹੋਣਾਂ ਦੇ ਨਾਮ ਨੂੰ ਸਾਡੀ ਐਨ ਜੀ ਓ ਜਾਂ ਮੇਰੇ ਕਰਕੇ ਕਦੇ ਲਾਜ ਲੱਗੇ, ਅਤੇ ਮੈਂ ਆਪਣੇ ਆਪ ਨੂੰ ਤਾਂ ਮਿੱਟੀ 'ਚ ਮਿਲਾ ਸਕਦੀ ਹਾਂ ਪਰ ਉਹਨਾਂ ਦੇ ਨਾਮ ਨੂੰ ਨਹੀਂ। ਹਾਂਜੀ।
ਠੀਕ ਆ, ਗੁਰਜੋਤ ਕੌਰ ਦਾ ਨੌਜਵਾਨਾਂ ਨੂੰ ਸੰਦੇਸ਼ ਆ ਕਿ ਜਿਹੜੀ ਭਗਤ ਸਿੰਘ ਦੀ ਸੋਚ ਆ ਉਹਨੂੰ ਅੱਗੇ ਵਧਾਉਣ ਦੀ ਲੋੜ ਆ। ਚਾਹੇ ਕਿ ਇਹ ਵਧੀਆ ਉਪਰਾਲੇ ਕੀਤੇ ਗਏ ਨੇ, ਪਰ ਵੱਡੀ ਸੋਚ ਜਿਹੜੀ ਉਹ ਨੌਜਵਾਨਾਂ ਨੂੰ ਦੇ ਕੇ ਗਏ ਨੇ ਦੇਸ਼ ਵਿੱਚ ਬਰਾਬਰਤਾ ਦੀ ਤੇ ਗਰੀਬੀ ਨੂੰ ਹਟਾਉਣ ਦੀ, ਅਨਪੜ੍ਹਤਾ ਨੂੰ ਹਟਾਉਣ ਦੀ, ਦੇਸ਼ ਨੂੰ ਉੱਨਤੀ ਤੇ ਮਾਰਗ ਦੇ ਉੱਤੇ ਲੈ ਕੇ ਜਾਣ ਦੀ, ਇਹ ਸੋਚ ਤੇ ਅੱਜ ਸਾਨੂੰ ਸਾਰਿਆਂ ਨੂੰ ਇਹ ਮਿਲ ਜੁਲ ਕੇ ਪਹਿਰਾ ਦੇਣਾ ਹੋਵੇਗਾ। ਮਨਪ੍ਰੀਤ ਸਿੰਘ ਰਾਮਦੇਵ, Desh Duniya ਚੈਨਲ।